ਚਲੋ, ਸ਼ੁਰੂ ਕਰੋ। ਹਾਂਜੀ ਭਾਜੀ, ਤੇ ਬਰਸੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਜੈ ਗੁਰਦੇਵ, ਧੰਨ ਗੁਰੂ ਸਾਰਿਆਂ ਨੂੰ ਜੀ। ਮੈਂ ਹਕੂਮਤ ਰਾਏ, ਪ੍ਰਧਾਨ, ਸ਼੍ਰੀ ਗੁਰੂ ਰਵਿਦਾਸ ਮੰਦਿਰ, ਹੈੱਡ ਆਫਿਸ ਭੂਸ਼ਣਪੁਰਾ। ਅੱਜ ਦਾ ਜਿਹੜਾ ਇਹ ਸਮਾਗਮ ਭੂਸ਼ਣਪੁਰਾ ਮੰਦਿਰ ਵਿੱਚ ਮਨਾਇਆ ਜਾ ਰਿਹਾ, ਉਹ 108 ਸੰਤ ਬੇਰਾਗਦਾਸ ਮਹਾਰਾਜ ਜੀ, ਜਿਹੜੇ ਕਿ ਇਸ ਮੰਦਿਰ ਦੇ ਸੰਸਥਾਪਕ ਸਨ, ਉਹਨਾਂ ਦਾ ਅੱਜ ਬਰਸੀ ਸਮਾਗਮ ਜਿਹੜਾ ਕਿ ਤੇ ਮੰਦਿਰ ਦੇ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਇੱਥੇ, ਜਿਹਦੇ ਵਿੱਚ ਵੱਖ-ਵੱਖ ਸ਼ਹਿਰ ਦੇ ਮੁਹੱਲਿਆਂ ਚੋਂ, ਵਿਸ਼ਨੂੰ ਨਗਰ ਤੋਂ ਮਾਸਟਰ ਰਾਮਦਾਸ ਜੀ, ਗੁਰੂ ਭਰਾਨਾ ਜੀ ਤੇ ਹੋਰ ਵੀ ਮੇਰੇ ਸਾਰੇ ਕਾਫੀ ਸਾਥੀ ਆਏ ਨੇ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਤੇ ਇਸ ਮੌਕੇ ਤੇ ਗੁਰੂ ਦੀ ਸੰਗਤ ਵੱਲੋਂ ਗੁਰੂ ਦਾ ਲੰਗਰ ਬੜੇ ਸ਼ਰਧਾ ਨਾਲ ਬਣਾਇਆ ਗਿਆ ਤੇ ਚਲਾਇਆ ਜਾ ਰਿਹਾ ਤੇ ਨਾਲ ਹੀ ਬਾਹਰ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਹੈ, ਉਹ ਵੀ ਚੱਲ ਰਹੀ ਹੈ ਸਵੇਰ ਤੋਂ 12 ਵਜੇ ਤੋਂ। ਤੇ ਮੈਂ ਸਭ ਨੂੰ ਹੀ ਕਹਾਂਗਾ ਕਿ ਜਿੰਨੀ ਵੀ ਸੰਗਤਾਂ ਇੱਥੇ ਆਉਣ, ਇੱਥੇ ਆ ਕੇ ਮਹਾਰਾਜ ਦਾ ਆਸ਼ੀਰਵਾਦ ਲੈਣ, ਆਪਣੇ ਜੀਵਨ ਨੂੰ ਸਫਲ ਕਰਨ। ਅਤੇ ਇਹਦੇ ਨਾਲ ਹੀ ਜੈ ਗੁਰਦੇਵ। ਨਾਲ ਹੀ ਅਸੀਂ ਜਿਹੜਾ ਕਿ ਸਾਡਾ ਆਨਲਾਈਨ ਚੈਨਲ ਹੈ, RKTV channel ਜਿਹੜਾ ਹੈਗਾ, ਅਸੀਂ ਉਹਨਾਂ ਦੇ ਵੀ ਜਿਹੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸੱਚੀ ਮੌਕੇ ਤੇ ਆ ਕੇ ਸਾਡੇ ਨਾਲ ਜੁੜਦੇ ਨੇ ਤੇ ਸਾਡੀ ਜਿਹੜੀ ਹੈ ਕਿ ਸਾਡਾ ਸੰਦੇਸ਼ ਹੈ ਪੂਰੇ ਸ਼ਹਿਰ ਬਲਕਿ ਪੂਰੇ ਦੁਨੀਆ ਦੇ ਵਿੱਚ ਫੈਲਾਉਂਦੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਮੈਂ ਆਈ ਸਾਰੀ ਸੰਗਤਾਂ ਦਾ ਆਪਣੇ ਦਿਲੋਂ, ਆਪਣੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ।
ਜੈਕਾਰੇ ਲਾਓ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ, ਬ੍ਰਹਮਲੀਨ 108 ਸੰਤ ਬੈਰਾਗ
ਹਾਂਜੀ ਭਾਜੀ।
ਹਾਂਜੀ।
ਬਰਸੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਜੀ ਅੱਜ ਦੀ 108 ਸੰਤ ਬ੍ਰਹਮਲੀਨ ਬਾਬਾ ਬੈਰਾਗਦਾਸ ਜੀ ਦੀ ਬਰਸੀ ਦੇ ਉੱਤੇ ਆਈਆਂ ਹੋਈਆਂ ਸੰਗਤਾਂ ਨੂੰ ਪਹਿਲਾਂ ਤੇ ਜੈ ਗੁਰੂਦੇਵ, ਧੰਨ ਗੁਰੂਦੇਵ। ਤੇ ਉਸ ਤੋਂ ਬਾਅਦ ਮੈਂ ਮੰਦਰ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਬਹੁਤ ਉੱਚ ਪੱਧਰ ਦੇ ਉੱਤੇ, ਬਹੁਤ ਵੱਡੇ ਪੱਧਰ ਦੇ ਉੱਤੇ ਜੋ ਕਿ ਮਹਾਰਾਜ ਦਾ ਸਤਸੰਗ ਤੇ ਲੰਗਰ ਜੀ ਇੰਤਜ਼ਾਮ ਕੀਤਾ ਹੈ। ਤੇ ਸੰਤ ਬੈਰਾਗਦਾਸ ਜੀ ਦੀ ਬਰਸੀ ਦੇ ਉਪਰੰਤ ਇਹਨਾਂ ਨੇ ਠੰਡੇ ਮਿੱਠੇ ਜਲ ਦੀ ਛਬੀਲ ਚਲਾਈ ਹੈ। ਤੇ ਮੈਂ ਆਪਣੇ ਵੱਲੋਂ, ਸਮੂਹ ਆਈਆਂ ਹੋਈਆਂ ਸਾਧ ਸੰਗਤਾਂ ਵੱਲੋਂ, ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਰਵਿਦਾਸੀਆ ਭਰਾਵਾਂ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ ਆਖਦੇ ਹੋਏ 108 ਸੰਤ ਬ੍ਰਹਮਲੀਨ ਮਹਾਰਾਜ ਬੈਰਾਗਦਾਸ ਜੀ ਮਹਾਰਾਜ ਜੀ ਦੀ ਬਰਸੀ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦੇਨਾ ਵਾਂ। ਜੈ ਗੁਰੂਦੇਵ, ਧੰਨ।
ਮੈਂ ਬੰਟੀ ਜੀ ਗਏ ਸੀ ਜੀ, ਇੰਦਰਾ ਕਲੋਨੀ ਪ੍ਰਧਾਨ। ਅੱਗੇ ਜੁਗਲ ਘਰਾਣਾ ਦੇ।
ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਹੈੱਡ ਆਫਿਸ ਭੂਸ਼ਣਪੁਰਾ ਵਿਖੇ ਸਾਡੇ ਜਿਹੜੇ ਰਵਿਦਾਸੀਆ ਸਮਾਜ ਦੇ ਬ੍ਰਹਮਲੀਨ ਸ਼੍ਰੀ 108 ਸੰਤ ਬੈਰਾਗਦਾਸ ਜੀ ਦਾ ਬਰਸੀ ਸਮਾਗਮ ਮਨਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਮੰਦਿਰ ਵਿਖੇ ਭਾਰੀ ਇਕੱਠ ਹੋਇਆ, ਕਾਫੀ ਸੰਗਤਾਂ ਦੂਰੋਂ ਨੇੜੋਂ ਆਈਆਂ। ਅਸੀਂ ਸਾਰੀ ਸੰਗਤ ਨੂੰ ਜੀ ਆਇਆਂ ਆਖਦੇ ਹਾਂ ਅਤੇ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਜੈ ਗੁਰਦੇਵ, ਧੰਨਵਾਦ।
महाराज जी की बरसी मनाई जा रही है, बड़े धूमधाम से मनाई जा रही है। इष्टमोहन नगर के भी प्रधान आए हुए हैं और ये अपने किशनपुरे के इष्टमोहन के प्रधान जी और अपने बरसी मनाई जा रही है आज। ਤੇ ਧੰਨ ਗੁਰੂ ਮਹਾਰਾਜ।
ਮਹਾਰਾਜ, ਹੈੱਡ ਆਫਿਸ ਮਹਾਰਾਜ ਪ੍ਰਧਾਨ ਬਾਬਾ ਜੀ।
ਰਵਿਦਾਸ ਮਹਾਰਾਜ ਦੀ ਜੈ। ਧੰਨ ਧੰਨ ਬਾਬਾ ਬੈਰਾਗਦਾਸ ਮਹਾਰਾਜ ਦੇ ਸ਼ੁਭ ਅਵਸਰ ਤੇ ਜੋ ਮਹਾਰਾਜ ਦੇ ਅੱਜ ਬਰਸੀ ਸਮਾਗਮ ਮਨਾਇਆ ਜਾ ਰਿਹਾ, ਸੰਗਤ ਵੱਲੋਂ ਮਿਲ ਕੇ, ਸਾਰੀ ਸੰਗਤ ਵੱਲੋਂ ਤੇ ਮਹੱਲਾ ਨਿਵਾਸੀਆਂ ਵੱਲੋਂ ਅਤੇ ਹੋਰ ਬਾਹਰੋਂ ਆਉਣ ਵਾਲੀਆਂ ਸੰਗਤਾਂ ਨੇ ਮਿਲ ਕੇ ਇਹ ਮਹਾਰਾਜ ਦਾ ਬਰਸੀ ਸਮਾਗਮ ਮਨਾਇਆ ਹੈ। ਉਹ ਸਾਰਿਆਂ ਦਾ ਧੰਨਵਾਦ, ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਜੀ ਆਇਆਂ, ਜੀ ਆਇਆਂ।
ਕੁਮਾਰ ਜੀ, ਹੈੱਡ ਆਫਿਸ ਦੇ।
ਸਭ ਸੰਗਤਾਂ ਨੂੰ ਜੈ ਗੁਰਦੇਵ ਅਤੇ ਜੈ ਭੀਮ। ਮੈਂ ਅਸ਼ਵਨੀ ਕੁਮਾਰ ਜਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ, ਹੈੱਡ ਆਫਿਸ ਭੂਸ਼ਣਪੁਰਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬ੍ਰਹਮਲੀਨ 108 ਸੰਤ ਬੈਰਾਗਦਾਸ ਜੀ ਮਹਾਰਾਜ ਜੀ ਦੀ ਸਾਲਾਨਾ ਬਰਸੀ ਸਮਾਗਮ ਹੈੱਡ ਆਫਿਸ ਭੂਸ਼ਣਪੁਰਾ ਵਿਖੇ ਮਨਾਈ ਜਾ ਰਹੀ ਹੈ। ਸੋ ਜੋ ਮੰਦਿਰ ਹੈ ਗੁਰੂ ਰਵਿਦਾਸ ਮਹਾਰਾਜ ਜੀ ਦਾ ਹੈੱਡ ਆਫਿਸ ਭੂਸ਼ਣਪੁਰੇ ਦਾ, ਇਹ ਸੰਤ ਬੈਰਾਗਦਾਸ ਜੀ ਦੀ ਦੇਣ ਹੈ, ਕਿਉਂਕਿ ਸੰਤ ਬੈਰਾਗਦਾਸ ਜੀ ਨੇ ਇੱਥੇ ਡੇਰਾ ਲਾਇਆ ਔਰ ਡੇਰਾ ਲਾ ਕੇ ਇੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਥਾਨ ਬਣਾਇਆ ਔਰ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿੱਥੇ-ਜਿੱਥੇ ਵੀ ਸੰਤ ਬੈਰਾਗਦਾਸ ਮਹਾਰਾਜ ਜੀ ਗਏ, ਉੱਥੇ-ਉੱਥੇ ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਸੁਸ਼ੋਭਿਤ ਕੀਤੇ ਔਰ ਜਿੱਥੇ ਸੰਗਤਾਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਕਰ ਰਹੀਆਂ ਨੇ। ਸੋ ਇਸ ਮੌਕੇ ਤੇ ਅੱਜ ਜਿਹੜਾ ਵਾ ਸਮੂਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਦੇ ਪ੍ਰਧਾਨ ਸਾਹਿਬਾਨ ਆਪਣੇ ਮੈਂਬਰਾਂ ਸਹਿਤ, ਪ੍ਰਧਾਨ ਜੀ ਗੁਰਕਿਸ਼ੋਰ ਜੀ ਧਰਾਨਾ, ਤੇ ਸਮੂਹ ਨਗਰ ਤੋਂ ਬੰਟੀ ਜੀ ਪ੍ਰਧਾਨ, ਇੰਦਰਾ ਕਲੋਨੀ ਤੋਂ, ਔਰ ਨਾਲ ਹੀ ਜਿਹੜਾ ਵਾ ਆਪਣਾ ਮਾਸਟਰ ਰਾਮ ਲਾਲ ਜੀ ਔਰ ਹੋਰ ਸਾਡੇ ਭਾਈ ਸਾਹਿਬ ਜਿਹੜੇ ਨੇ, ਕਾਫੀ ਸੰਗਤਾਂ ਜਿਹੜੀਆਂ, ਰਮਨੰਦ ਲਾਲ ਜੀ ਬੱਲੇਵਾਲ, ਬੱਬੀ ਜੀ, ਹੋਰ ਕਾਫੀ ਸੰਗਤਾਂ ਜਿਹੜੀਆਂ ਨੇ ਅੱਜ ਪਹੁੰਚੀਆਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਬਾਬਾ ਬੈਰਾਗਦਾਸ ਜੀ ਦੀ ਬਰਸੀ ਨੂੰ ਤੇ ਮੌਕੇ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਸੋ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ ਔਰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜੋ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਐਸੀ ਇਲਾਹੀ ਬਾਣੀ ਹੈ, ਜਿਹੜਾ ਜਿਹੜਾ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਤੇ ਜਿਹਨੇ ਆਪਣੇ ਜੀਵਨ 'ਚ ਅਪਣਾਇਆ, ਗੁਰੂ ਪਿਆਰੇ ਸਾਧ ਸੰਗਤ ਜੀ, ਉਹਦਾ ਜੀਵਨ ਸਫਲ ਹੋ ਗਿਆ, ਉਸਨੂੰ ਕਿਸੇ ਗੱਲ ਦੀ ਥੋੜ ਨਹੀਂ ਆਈ। ਔਰ ਆਓ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨਾਲ ਜੁੜੀਏ। ਆਪਣੇ ਜਿਹੜੇ ਸਾਡੇ ਸਮਾਜ ਦੇ ਡੇਰੇ ਬਣੇ ਨੇ, ਡੇਰਾ ਬੱਲਾ, ਗੁਰਦੀਪ ਗਿਰੀ ਮਹਾਰਾਜ ਜੀ, ਇਸ ਤਰ੍ਹਾਂ ਸਥਾਨ ਜਿਹੜੇ ਸਾਡੇ ਬਣੇ ਨੇ, ਅਸੀਂ ਉਸ ਸਥਾਨਾਂ ਨਾਲ ਜੁੜੀਏ, ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਨਾਲ ਜੁੜੀਏ ਔਰ ਆਪਣੇ ਜੀਵਨ ਨੂੰ ਸਫਲ ਬਣਾਈਏ। ਸਾਧ ਸੰਗਤ ਜੀ, ਸਫਲ ਬਣਾਈਏ। ਜੈ ਗੁਰਦੇਵ, ਜੈ।
ਧੰਨ ਗੁਰਦੇਵ, ਜੈ ਭਾਰਤ।
ਬਹੁਤ ਬਹੁਤ।